ਤੁਸੀਂ ਸਾਰੇ ਲੋਕਸਤਾ ਦੇ ਵੇਖੋ ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਉੱਠੀਆਂ ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚਾੜਨਾ ਉਹ ਬੜੀ ਮੁਸ਼ਕਲ ਗੱਲ ਹੈ ਵੇਖੋ ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ ਪੰਜਾਬ ਦਾ ਸੇਵਾਦਾਰ ਨੇ ਸਾਬ ਬਿਆਨ ਸਿੰਘ ਤੋਂ ਲੈ ਕੇ ਸਰਚਰਨ ਸਿੰਘ ਬਰਾਰ ਸਰਦਾਰਨੀ ਭੱਟਨ ਤੇ ਕਪਤਨ ਅਮਨਦੀਪ ਜਿਹੜੇ ਬੰਦੇ ਪਹਿਲੀ ਵਾਰ ਕਦੀ ਸਰਪੰਚੀ ਨਹੀਂ ਦੇਖਾਈ ਉਹਨੂੰ ਜਦੋਂ ਅਸੀਂ ਐਮਐਲਏ ਬਣਾਉਂਦੇ ਆ ਆ ਪਹਿਲੀ ਵਾਰ ਕਹਿੰਦੇ ਰਿਹਾ ਉੱਥੇ ਐ ਫਿਰਦੇ ਸੀ ਜਿਹੜਾ ਤਰਨਤਾਰ ਦੇ ਗੁਵਾਚੀਆਂ گاਵਾ ਫਿਰਦੀ ਹੁੰਦੀ ਆ ਜੋ ਮੇਲਾ ਲੱਗਦਾ ਹੁੰਦਾ ਹੁੰਦਾ ਨਾ ਤਰਨਤਾਰ ਦੇ ਤਰਾਣੇ ਤੇ ਤੇ ਕਈ ਵਾਰ ਗਾਹ ਜਾਂ ਮੱਝ ਦਾ ਰਸਾ ਖੁੱਲ ਜਾਂਦਾ ਹੈ ਤੇ ਵਿਚਾਰੀਆਂ ਮੂੰਹ ਚੋਕ ਚੋਕੇ ਡੇਲਿੰਦੀਆਂ ਸੀ ਮਾਲਕ ਨੂੰ ਲੀਕਦੀਆਂ ਸੀ ਐਸਾ ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ ਜਾ ਕੇ ਫਿਰਦੇ ਔਰੇ ਸ਼ੌਕਦਾਰ ਕਈ ਕਿਸਮ ਦੇ ਤੁਹਾਨੂੰ ਪਤਾ ਬੰਦੇ ਪਾਣਾ ਹੈ ਕਈ ਪਹਿਲੇ ਦਿਨ ਸਾਈਕਲ ਤੇ ਆ ਕੇ ਦੂਜੇ ਦਿਨ ਫਿਰ ਲੈਂਡ ਗਰੂਜ਼ ਉੱਤੇ ਆ ਕੇ ਲੈਂਡ ਟੂਰਰ ਨਹੀਂ ਆ ਦੂਜੀ ਫੋਰਡ ਐਂਡੈਵਰ ਤੇ ਆ ਕੇ ਗੱਡੀਆਂ ਤੇ ਪਹਿਲੇ ਐਲਾਨ ਕਰ ਦਿੱਤਾ ਜਿੱਨਾਂ ਚੱਲ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ ਰੁਪਈਆ ਲਿਆ ਕਰਾਂਗੇ ਦੂਜੇ ਮਹੀਨੇ ਵੇਖਾ ਟੀ.ਏ.ਡੀ.ਏ ਵੀ ਲੈ ਲੈਂਦੇ ਹਾਂ ਹੁਣ ਅਖੀਰ ਤੇ ਸਾਥ ਚਾਜਿਆ ਹੁਣ ਸਾਰਾ ਕੁਝ ਹੁਣ ਤੁਸੀਂ ਇਹਨਾਂ ਦਾ ਵੇਖ ਰਹੇ ਹੋ ਕੋਈ ਹੋਲਾ ਨਹੀਂ ਮਰੇ ਅਮਰ ਪਰਮਾਤਮਾ ਨੂੰ ਹਜ਼ਰ ਨਾਮਜ਼ਦ ਕਰਕੇ ਅੱਜ ਅੱਗੇ ਗੱਲ ਦੱਸ ਰਿਹਾ ਹਾਂ ਸਹਾਜਮੰਦਰ ਸਿੰਘ ਜੀ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 4 ਸਾਲ ਮੇਰੇ ਏਰੀਆ 'ਚ ਮੈਂ ਮਾਇਨੀ ਨਹੀਂ ਹੋਣੀ ਤੁਹਾਨੂੰ ਪਤਾ ਹੈ ਵਿਰੋਧੀ ਧਿਰਾਂ ਨੇ ਏਰੀਆ ਇਹਨਾਂ ਨੇ ਚੁਰਤਰੀ ਕੀਤੀ ਮੇਰੇ ਏਰੀਆ 'ਚ ਮਾਇਨੀ ਨਹੀਂ ਕਰ ਬਟ ਹੁਣ ਆ ਕੇ ਇੱਕ ਕ੍ਰੈਸ਼ਰ ਦੇ ਲਈ ਇਹ ਸਾਰੇ 'ਚ ਇੱਕ ਕ੍ਰੈਸ਼ਰ ਉਹਨਾਂ ਬੰਦਿਆਂ ਨੂੰ ਪਤਾ ਸੀ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾ ਉਹਨਾਂ ਨੇ ਦੋ ਜਿਹੜੇ ਐਮਐਲਏ ਨੇ ਸਾਡੇ ਜ਼ਿਲ੍ਹੇ ਚ ਗੁਰਦਾਸਪੁਰ ਉਹਨਾਂ ਤੇ ਇੱਕ ਐਮਐਲਏ ਨਾਲ ਹੁਣ ਹਿੱਸਾ ਦਿੱਤਾ ਸੀ ਕਿ ਦੀ 50% ਮਾਲਕ ਨੇ 50% ਹਿੱਸਾ ਦਿੱਤਾ ਉਹਨੂੰ ਗੱਲ ਕਹੀ ਕਿ ਮੈਨੂੰ ਤੇ ਇੱਥੇ ਇਹਨਾਂ ਮਾਈਨਿੰਗ ਹੋਣੀ ਜਿਹੜੀ ਫਿਰ ਤੂੰ ਹੀ ਕੰਮ ਆ ਰਮ ਲੱਭਦਾ ਅੱਜ ਤੋਂ 4 ਦਿਨ ਪਹਿਲੇ ਇਹਨਾਂ دریا ਪੁੱਟਣਾ ਸ਼ੁਰੂ ਕਰਤਾ ਜਦੋਂ ਤੁਹਾਨੂੰ ਪਤਾ ਹੈ ਜੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਨਾਲ ਜੋ ਕਬਾਈ ਹੋਈ ਹੈ ਬੇਸਿਕਲੀ ਜ਼ਿੰਮੇਵਾਰੀ ਇਹ ਸਰਕਾਰ ਦੀ ਹੈ ਹੁਣ ਤੁਸੀਂ ਕਿਸੇ ਵੀ ਦਰਿਆ ਚਲੇ ਜਾਓ ਸਿੱਧੀਆਂ ਤੋਰਕ ਲੈਣਾ ਇੱਕ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਘੁਲਤੀ ਅਭਿਆਸ ਸੀ ਜੇ ਮੈਂ ਆ ਪੰਜਾਹ ਦੇ ਨਹੀਂ ਹੋਏ ਨੇ ਟੱਪ ਕੇ ਗਿਆ ਤੁਹਾਡੇ ਇਥੇ ਉਹ ਦਿਨ ਆ ਪਿੰਡ ਚੰਤਾਨੋ ਪੱਟੀ ਦੇ ਸਿਧੇ ਹੀ ਅਸੀਂ ਗਏ ਆ ਬਨਪੁਰ ਦਾ ਰਸਤੇ ਜਿਹੜਾ ਵੱਡਾ ਪੋਰਾਂ ਦਾ ਹਰੀਕ ਹੈ ਹਰੀ ਘਰੀ ਕੇ ਬਸ 25 ਲੱਖੀਆਂ ਅਸੀਂ ਪੋਕ ਲਈ ਮੇਰੇ ਇਰੀਏ ਤੇ دریاਵਾ ਦੇ ਵਿੱਚ ਅਜੇ ਕਾਨੂੰਨ ਹੈ ਸਰਕਾਰ ਦਾ ਕਿ ਕਿਤੇ ਵੀ ਮਾਈਨਿੰਗ ਹੋਣੀ ਹੈ ਗ੍ਰੀਨ ਟ੍ਰਿਬਿਊਨਲ ਦਾ ਇਹ ਕਹਿਣਾ ਹੈ ਕਿ ਇਹ ਮੈਨੂਅਲ ਮਾਈਨਿੰਗ ਹੋਸਾ ਦੀ ਮਸ਼ੀਨ ਨਾਲ ਵੀ ਕੀਤੀ ਜਾ ਸਕਦੀ ਵੱਡੀਆਂ ਮਸ਼ੀਨਾਂ ਲਾਈਆਂ ਤੁਸੀਂ ਇਹ ਵੇਖੋ ਮੇਰੇ 4 ਦਿਨ ਪੂਰੇ ਲੱਗੇ ਨੇ ਚੀਫ ਮਿਨਿਸਟਰ ਨੂੰ ਚਿੱਠੀਆਂ ਚੀਫ ਸੈਕਟਰੀ ਨੂੰ ਚਿੱਠੀਆਂ ਹੋਮ ਸੈਕਟਰੀ ਨੂੰ ਲੈਟਰ ਡੀਜੀਪੀ ਨੂੰ ਚਿੱਠੀਆਂ डीसी ਨੂੰ ਐਸਐਸਪੀ ਨੂੰ ਡੀਆਈਜੀ ਨੂੰ ਸਾਰੇ ਨੇ ਅਜੇ ਤੁਹਾਨੂੰ ਪਤਾ ਤੁਹਾਡਾ ਵੀਰ ਜਿਹੜਾ ਐਨੀ ਕਿ ਜਾਨ ਗਾਟਾ ਮਾਈਨਿੰਗ ਫੇਰ ਬੰਦ ਕਰਵਾਈ ਮੇਰਾ ਪਤਾ ਮੇਰਾ ਸਾਰਾ ਜ਼ੋਰ ਇਲੀਗਲ ਮਾਈਨਿੰਗ ਬੰਦ ਕਰਨ ਤੇ ਲੱਗਿਆ ਪੰਜ ਟਿਪਰ ਖੜਾਏ ਦੋ ਪੋਕ ਉਹ ਜਿਹੜੀਆਂ ਲਾਈਨ ਕੀ ਉਹਨੂੰ ਪੋਕ ਪੋਕ ਕਲੇਨ ਉਹ ਪੋਕ ਕਲੇਨ ਜਿਹੜੀਆਂ ਨੇ ਉਹ ਫਲਾਈਆਂ ਦੋ ਆ ਦਿਨਾਂ ਚ ਐਕਸੀਅਨ ਮਾਈਨਿੰਗ ਨੇ ਆਪਣੇ ਓਵਰਸੀਅਰ ਕੋਲ ਕਾ ਕੇ ਦਿੱਤਾ ਕਿ ਅਸੀਂ ਜੀ ਤਿੰਨ ਟਿਪਰਾਂ ਵਿੱਚ ਰੇਤ ਸੀ ਅਸੀਂ 1-1 ਲੱਖ ਜੁਰਮਾਨਾ ਦਿੱਤਾ ਹੁਣ ਮਸ਼ੀਨ ਮਸ਼ੀਨਾ ਜਿਹੜੀਆਂ ਛੱਡ ਦਿੱਤੀਆਂ ਜਾਂ